ਚਿਹਰੇ ਅੰਦਰ ਕੀ ਹੈ ਛੁਪਿਆ, ਚਿਹਰੇ ਅੰਦਰ ਕੀ ਹੈ ਛੁਪਿਆ, ਕਿੰਨੇ ਗੁਣ ਔਗਣ ਨਾਲ ਭਰਿਆ। ਹਰ ਇੱਕ ਗੱਲ ਦਾ ਨਾਪ ਤੋਲ ਕੱਢਣਾ ਆਦਤ ਹੈ ਮੇਰੀ। ਆਪਣੀ ਮਜਬੂਰੀ ਵਿੱਚ ਲੁੱਟਣਾ, ਆਪਣੀ ਮਜਬੂਰੀ ਵਿੱਚ ਲੁੱਟਣਾ, ਅਤੀਤ ਆਪਣੇ ਨੂੰ ਕਦੇ ਨਾ ਭੁੱਲਣਾ, ਬਲਦੀ ਅੱਗ ਨੂੰ ਦਫਨ ਕਰ ਦੇਣਾ ਆਦਤ ਹੈ ਮੇਰੀ। ਤਨ ਦੇ ਕੱਪੜੇ ਸਾੜ ਲਏ ਮੈਂ, ਤਨ ਦੇ ਕੱਪੜੇ ਸਾੜ ਲਏ ਮੈਂ, ਆਪਣੇ ਪਰਾਏ ਪਛਾਣ ਲਏ ਮੈਂ। ਬੰਦ ਕਿਤਾਬ ਨੂੰ ਬੰਦ ਰੱਖਣਾ ਆਦਤ ਹੈ ਮੇਰੀ। ਵਕਤ ਕਿਸੇ ਦਾ ਨਹੀਂ ਹੋਇਆ, ਆਪਣੇ ਲਈ ਕਿਉਂ ਪੱਟੇ ਟੋਇਆ। ਦੁਨੀਆ ਕੁਫਰ ਤੋਲਦੀ ਰਹਿੰਦੀ, ਦੁਨੀਆ ਕੁਫਰ ਤੋਲਦੀ ਰਹਿੰਦੀ, ਮਸਤ ਹਾਥੀ ਦੀ ਚਾਲ ਚੱਲਣਾ ਆਦਤ ਹੈ ਮੇਰੀ। ਆਪਣੇ ਆਪ ਵਿੱਚ ਨਿਪੁੰਨ ਰਹਿਣਾ, ਆਪਣੇ ਆਪ ਵਿੱਚ ਨਿਪੁੰਨ ਰਹਿਣਾ, ਕਿਸੇ ਦਾ ਮੁਥਾਜ ਨਹੀਂ ਹੋਣਾ। ਚਾਦਰ ਦੇਖ ਕੇ ਪੈਰ ਪਸਾਰਨਾ, ਚਾਦਰ ਦੇਖ ਕੇ ਪੈਰ ਪਸਾਰਨਾ, ਆਪੇ ਤੋਂ ਕਦੀ ਬਾਹਰ ਨਹੀਂ ਹੋਣਾ ਆਦਤ ਹੈ ਮੇਰੀ। ਦਿਲੋਂ ਸਭ ਦਾ ਸਤਿਕਾਰ ਕਰਨਾ, ਮਨ ਮੁਟਾਵ ਕਦੇ ਨਹੀਂ ਰੱਖਣਾ। ਕਦੇ ਕਿਸੇ ਦੀ ਕਰੋ ਨਾ ਭੰਡੀ, ਲੋੜ ਕਾਢ ਦੀ ਮਾਂ ਹੈ ਹੁੰਦੀ, ਇਹ ਆਦਤ ਹੈ ਮੇਰੀ। ਦਿਲ ਦਰਿਆ ਸਮੁੰਦਰੋਂ ਡੂੰਘੇ, ਲੰਘੇ ਪਾਣੀ ਕਦੀ ਨਹੀਂ ਮੁੜਦੇ। ਸੋਚ ਸੋਚ ਕੇ ਪੈਰ ਨੂੰ ਧਰਨਾ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੋਣਾ ਆਦਤ ਹੈ ਮੇਰੀ। ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ, ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ, ਲੋੜ ਵੇਲੇ ਕਿਸੇ ਦੇ ਕੰਮ ਨਹੀਂ ਆਉਣਾ। ਮਤਲਬੀ ਰਿਸ਼ਤੇ ਨਿਭਾਉਣੇ, ਕਿਸੇ ਦਾ ਮਜ਼ਾਕ ਉਡਾਉਣਾ, ਇਹ ਆਦਤ ਨਹੀਂ ਹੈ ਮੇਰੀ, ਇਹ ਆਦਤ ਨਹੀਂ ਹੈ ਮੇਰੀ। ਧੰਨਵਾਦ ਜੀ।